ਇੱਕ ਨਹੀਂ, 22 ਗੁਰੂ ਬਣ ਕੇ ਬੈਠ ਗਏ, 22 ਗੁਰੂ ਬਣ ਕੇ ਬੈਠ ਉਸ ਸਮੇਂ ਦੇ ਵਿੱਚ। ਅੱਜ ਆਪਾਂ ਵਿਰੋਧ ਕਰਦੇ ਹਾਂ। ਆ ਡੇਰਾਵਾਦ ਜਿਹੜਾ ਹੈ ਜਾਂ ਜਿੰਨੀਆਂ ਵੀ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਦੁਕਾਨਾਂ ਖੁੱਲੀਆਂ, ਆਪਾਂ ਉਹ ਸਾਰਾ ਜ਼ੋਰ ਲੱਗ ਜਾਂਦਾ ਉਹਨਾਂ ਦਾ ਵਿਰੋਧ ਕਰਨ ਵਾਸਤੇ। ਜੇ ਅਸੀਂ ਜ਼ੋਰ ਲਾਈਏ ਕਿ ਸਿੱਖੀ ਦਾ ਪ੍ਰਚਾਰ ਕਰਨਾ ਹੈ, ਅਸੀਂ ਬਾਣੀ ਦਾ ਪ੍ਰਚਾਰ ਕਰਨਾ ਹੈ, ਇਮਾਨਦਾਰੀ ਨਾਲ ਕਰਨਾ ਹੈ, ਤੇ ਆਪਣੇ ਆਪ ਦੁਕਾਨਾਂ ਭੱਜ ਜਾਣਗੀਆਂ। ਉਹਨੇ ਕਿਸੇ ਨਾਲ ਲੜਾਈ ਨਹੀਂ ਕੀਤੀ ਸੀ ਮੱਖਣ ਸ਼ਾਹ ਨੇ। ਉਹਨੇ ਸੱਚੇ ਗੁਰੂ ਦੀ ਪਹਿਚਾਣ ਕਰ ਲਈ ਔਰ ਕੋਠੇ ਚੜ੍ਹ ਕੇ ਆਖਿਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਮੈਨੂੰ ਗੁਰੂ ਲੱਭ ਗਿਆ। ਦੋ ਸ਼ਾਹ ਹੋਏ ਆ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚ, ਇੱਕ ਲੱਖੀ ਸ਼ਾਹ ਬੰਜਾਰਾ ਜੀ ਤੇ ਇੱਕ ਮੱਖਣ ਸ਼ਾਹ ਲੁਬਾਣਾ। ਤੇ ਦੋਨਾਂ ਦਾ ਕਿਰਦਾਰ, ਦੋਨਾਂ ਦੀ ਸੇਵਾ ਬਹੁਤ ਵੱਡੀ ਹੈ। ਬੜਾ ਸੋਹਣਾ ਕਿਸੇ ਅਦੀਬ ਨੇ ਲਿਖਿਆ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਦੇ ਵਿੱਚ ਇੰਜ ਪ੍ਰਗਟਾਇਆ। ਮੱਖਣ ਸ਼ਾਹ ਲੁਬਾਣੇ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਦੁਨੀਆ ਦੇ ਵਿੱਚ ਇੰਜ ਪ੍ਰਗਟਾਇਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਉਸ ਕੋਠੇ ਚੜ੍ਹ ਕੇ ਰੌਲਾ ਪਾਇਆ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਦਾ ਧੜ ਚੁੱਕ ਕੇ ਕੋਠੇ ਚ ਲੁਕਾਇਆ, ਆਪਣੇ ਹੱਥੀਂ ਆਪਣੇ ਘਰ ਨੂੰ ਆਪਣੇ ਗੁਰੂ ਲਈ ਲਾਂਬੂ ਲਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ।